ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ Trending boutique Bathinda ਤੋਂ। ਤਾਂ ਅੱਜ ਅਸੀਂ ਖੜੇ ਹਾਂ ਜੀ ਝੀਲਾਂ ਦੇ ਸ਼ਹਿਰ ਬਠਿੰਡਾ ਦੇ ਵਿੱਚ, ਜਿੱਥੇ ਅਸੀਂ ਨਹਿਰ ਦੇ ਉੱਪਰ ਆਏ ਹੋਏ ਹਾਂ। ਤਾਂ ਜਿਵੇਂ ਕਿ ਤੁਸੀਂ ਜਾਣਦੇ ਹੋ, ਅਸੀਂ ਰਵਾਇਤੀ ਬਾਗ ਤੇ ਫੁਲਕਾਰੀਆਂ ਤਿਆਰ ਕਰਦੇ ਹਾਂ, ਤਾਂ ਇੱਕ ਅਸੀਂ ਬਾਵਨ ਬਾਗ ਰੈਡੀ ਕੀਤਾ ਸੀ। ਤਾਂ ਬਾਵਨ ਬਾਗ ਦੇ ਵਿੱਚ ਇੱਕ ਅਸੀਂ ਐਂਟੀਕ ਕਲਰ ਦੇ ਵਿੱਚ ਬਹੁਤ ਜ਼ਿਆਦਾ ਸੋਹਣਾ ਐਂਟੀਕ ਜਿਹਾ ਨਵਾਂ ਡਿਜ਼ਾਈਨ ਰੈਡੀ ਕੀਤਾ ਹੈ। ਇਹ ਵੀ ਬਾਵਨ ਬਾਗ ਜੀ, ਤੇ ਇਹਦਾ ਕਲਰ ਕੰਬੀਨੇਸ਼ਨ ਬਹੁਤ ਜ਼ਿਆਦਾ ਸੋਹਣਾ ਹੈ ਤੇ ਬਹੁਤ ਜ਼ਿਆਦਾ ਸੋਹਣੀ ਜਿਹੜੀ ਹੈਗੀ ਆ ਲੁੱਕ ਦਿੰਦਾ ਬਾਗ। ਤੇ ਇਹਦੇ ਵਿੱਚ ਵੀ ਅਸੀਂ 52 ਬਾਕਸ ਬਣਾਏ ਹੋਏ ਨੇ। ਤੇ ਇਹ ਜਿਹੜੇ ਬਾਕਸਸ ਨੇ, ਇਹਨਾਂ ਦੇ ਵਿੱਚ ਅਸੀਂ ਅਲੱਗ-ਅਲੱਗ ਡਿਜ਼ਾਈਨਿੰਗ ਦਿੱਤੀ ਹੋਈ ਹੈ। ਕਲਰ ਇਹਦਾ ਆਏਗਾ ਜੀ ਬਹੁਤ ਜ਼ਿਆਦਾ ਸੋਹਣਾ ਪਰਪਲ ਮਹਿਰੂਨ। ਤਾਂ ਤੁਸੀਂ ਇਹਨੂੰ ਨੇੜੇ ਤੋਂ ਵੀ ਚੈੱਕ ਕਰ ਸਕਦੇ ਹੋ, ਇਹਦੀ ਫਿਨਿਸ਼ਿੰਗ ਨੂੰ, ਬਹੁਤ ਜ਼ਿਆਦਾ ਸੋਹਣਾ ਹੋਇਆ। ਇਹਦੇ ਚ ਅਸੀਂ ਚਿੜੀਆਂ ਬਣਾਈਆਂ ਹੋਈਆਂ ਨੇ। ਪਹਿਲਾਂ ਵਾਲੇ ਬਾਵਨ ਬਾਗ ਦੇ ਵਿੱਚ ਅਸੀਂ ਜਿਹੜੇ ਸੀਗੇ ਉਹ ਐਲੀਫੈਂਟ ਦਾ ਮੋਟਿਵ ਦਿੱਤਾ ਸੀ। ਤਾਂ ਇਸ ਤੋਂ ਇਲਾਵਾ ਅਸੀਂ ਬਾਵਨ ਬਾਗ ਦੇ ਵਿੱਚ ਜਿਹੜਾ ਇੱਕ ਹੋਰ ਡਿਜ਼ਾਈਨ ਪਹਿਲਾਂ ਰੈਡੀ ਕੀਤਾ ਸੀ, ਉਹਦੇ ਨਾਲ ਦਾ ਹੀ ਅਸੀਂ ਇੱਕ ਨਵਾਂ ਕਲਰ ਐਡ ਆਨ ਕੀਤਾ ਜੀ। ਬਹੁਤ ਜ਼ਿਆਦਾ ਸੋਹਣਾ ਟ੍ਰੈਡੀਸ਼ਨਲੀ ਬਰਾਊਨ ਕਲਰ ਹੈ। ਇਹ ਪਹਿਲਾਂ ਵਾਲਾ ਹੀ ਡਿਜ਼ਾਈਨ ਹੈ, ਬਸ ਅਸੀਂ ਇਹਦੇ ਵਿੱਚ ਨਵਾਂ ਕਲਰ ਹੀ ਐਡ ਕੀਤਾ। ਤਾਂ ਇਹ ਵੀ ਬਹੁਤ ਜ਼ਿਆਦਾ ਸੋਹਣਾ ਹੈ। ਤਾਂ ਇਹ ਜਿਹੜੇ ਬਾਵਨ ਬਾਗ ਨੇ, ਇਹ ਸਾਡੀ ਵਿਰਾਸਤ ਦੀ ਸੰਭਾਲ ਹੈ ਜੀ। ਤਾਂ ਇਹਨਾਂ ਦੋਨਾਂ ਬਾਗਾਂ ਦਾ ਤੁਸੀਂ ਆਰਡਰ ਪਲੇਸ ਕਰਨ ਦੇ ਲਈ ਸਕਰੀਨਸ਼ਾਟ ਲੈ ਕੇ ਸਾਡੇ ਨੰਬਰ ਤੇ ਸੈਂਡ ਕਰ ਸਕਦੇ ਹੋ। Thank you.